Amritsar Sri Darbar Sahib ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਸ਼ਰਾਬ ਪੀ ਕੇ ਇੱਕ ਸ਼ਖਸ ਜੋ ਹੈ Sri Darbar Sahib ਪਹੁੰਚ ਜਾਂਦਾ ਹੈ। ਜੀ ਹਾਂ, ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਇਹ Sri Darbar Sahib ਦੀਆਂ ਨੇ, ਜਿੱਥੇ ਜਿਹੜਾ ਸ਼ਖਸ ਹੈ ਇਹ ਜੋ ਦਰਬਾਰ ਸਾਹਿਬ ਹੈ ਸ਼ਰਾਬ ਪੀ ਕੇ ਪਹੁੰਚ ਜਾਂਦਾ ਹੈ ਤੇ ਜਿਸ ਤੋਂ ਬਾਅਦ ਹੀ ਰੌਲਾ ਪੈ ਜਾਂਦਾ ਹੈ ਤੇ ਸੇਵਾਦਾਰਾਂ ਵੱਲੋਂ ਇਸ ਨੂੰ ਫੜਿਆ ਜਾਂਦਾ ਹੈ। ਇਹ ਵੀਡੀਓ ਵਾਇਰਲ ਵੀਡੀਓ ਜਿਹੜੀ ਹੈ Amritsar Sri Darbar Sahib ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਜਿਹੜਾ ਸਿੱਖ ਜੋ ਇਹ ਸ਼ਖਸ ਨੇ ਇਹ ਜੋ ਹੈਗਾ ਸ਼ਰਾਬ ਪੀ ਕੇ ਸਾਫ਼ ਤੌਰ ਤੇ Sri Darbar Sahib 'ਚ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਹ- ਇਸ ਸ਼ਖਸ ਨੇ ਸ਼ਰਾਬ ਪੀਤੀ ਹੋਈ ਹੈ, ਕੁਝ ਇਹੋ ਜਿਹੀ ਹਰਕਤ ਕਰਦਾ, ਤੇ ਉਸ ਤੋਂ ਬਾਅਦ ਵੱਡਾ ਰੌਲਾ ਪੈ ਜਾਂਦਾ ਹੈ ਤੇ ਉਸ ਤੋਂ ਬਾਅਦ ਉੱਥੇ ਦੇ ਜਿਹੜੇ ਸੇਵਾਦਾਰ ਹੁੰਦੇ ਨੇ ਇਸ ਸ਼ਖਸ ਨੂੰ ਫੜਦੇ ਨੇ ਤੇ ਇਸ ਸ਼ਖਸ ਨੂੰ ਫੜ ਕੇ ਬਾਹਰ Sri Darbar Sahib ਤੋਂ ਲੈ ਕੇ ਜਾਇਆ ਜਾਂਦਾ ਹੈ। ਇਹ ਵਾਇਰਲ ਵੀਡੀਓ Amritsar Sri Darbar Sahib ਤੋਂ ਸਾਹਮਣੇ ਹੈ, ਜਿੱਥੇ ਸ਼ਰਾਬ ਦੇ ਨਸ਼ੇ 'ਚ ਇਹ ਜਿਹੜਾ ਹਰਮੰਦਰ ਸਾਹਿਬ ਇੱਕ ਪਵਿੱਤਰ ਸਥਾਨ ਹੈਗਾ ਉੱਥੇ ਪਹੁੰਚ ਜਾਂਦਾ ਹੈ ਤੇ ਇਸ ਵਾਇਰਲ ਵੀਡੀਓ ਜਦੋਂ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਵੱਡਾ ਰੌਲਾ ਪੈ ਗਿਆ, ਕਿਉਂਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਇੰਨਾ ਖਾਸ ਮੌਕੇ ਤੇ, ਇੰਨੇ ਪਵਿੱਤਰ ਦਿਹਾੜੇ ਤੇ ਜਿਹੜਾ ਇਹ ਸ਼ਖਸ ਹੈ ਸ਼ਰਾਬ ਪੀ ਕੇ ਦਰਬਾਰ ਸਾਹਿਬ ਪਹੁੰਚ ਗਿਆ। ਵੀਡੀਓ 'ਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਇਸ ਦੀਆਂ ਅੱਖਾਂ ਚੜੀਆਂ ਹੋਈਆਂ ਨੇ, ਅੱਖਾਂ ਕਿਤੇ ਨਾ ਕਿਤੇ ਲਾਲ ਵੀ ਦਿਖ ਰਹੀਆਂ ਨੇ ਤੇ ਨਸ਼ੇ 'ਚ ਕਿਤੇ ਨਾ ਕਿਤੇ ਝੂਮਦਾ ਵੀ ਸ਼ਖਸ ਜਿਹੜਾ ਹੈ ਦਿਖ ਰਿਹਾ। ਤੇ ਜਿਸ ਤੋਂ ਬਾਅਦ ਜਦੋਂ ਸੇਵਾਦਾਰਾਂ ਨੇ ਇਸ ਸ਼ਖਸ ਨੂੰ ਫੜਿਆ, ਇਸ ਨੂੰ ਪੁੱਛਿਆ ਕਿ ਤੂੰ ਕਿਉਂ ਆਇਆ ਹੈ, ਤੇ ਸਾਫ਼ ਤੌਰ ਤੇ ਇਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਪੀਣਾ ਹੈ, ਹਾਂ ਮੈਂ ਪੀਤੀ ਹੈ, ਤੇ ਇਹਨੇ ਮੰਨਿਆ ਵੀ ਤੇ ਕਿ ਮੈਂ ਸ਼ਰਾਬ ਪੀਤੀ ਹੋਈ ਹੈ। ਤੇ ਉਸ ਤੋਂ ਬਾਅਦ ਆ ਵੀ ਕਿਹਾ ਕਿ ਮੈਂ ਕਿਰਪਾਨ ਪਾ ਕੇ ਪੀਣਾ ਹੈ, ਮੈਂ ਅਮ, ਗੁਰੂ ਮੇਰਾ ਰਾਖਾ ਹੈ ਤੇ ਵੀਡੀਓ ਬਣਾਓ। ਜਦੋਂ ਇਸ ਸ਼ਖਸ ਦੀ ਵੀਡੀਓ ਬਣਾਈ ਜਾ ਰਹੀ ਸੀ ਕਿ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਵੀਡੀਓ ਬਣਾਓ, ਤੇ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਸ਼ਖਸ ਜਿਹੜਾ ਹੈਗਾ ਅ, ਨਸ਼ੇ 'ਚ ਦਿਖਾਈ ਦੇ ਰਿਹਾ। ਅੱਖਾਂ ਤੋਂ ਤੇ ਸ਼ਕਲ ਤੋਂ ਇਹ- ਇਹ- ਇਹਦੀ ਪੂਰਾ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਪੂਰਾ ਨਸ਼ੇ 'ਚ ਹੈਗਾ ਤੇ ਇੰਨੇ ਪਵਿੱਤਰ ਦਿਹਾੜੇ ਤੇ ਅੱਜ ਸ਼ਰਾਬ ਪੀ ਕੇ Sri Darbar Sahib ਇਹ ਸ਼ਖਸ ਪਹੁੰਚ ਗਿਆ। ਦੇਖੋ ਇਸ ਸ਼ਖਸ ਦੀ ਇਹ ਪੂਰੀ ਵੀਡੀਓ।
ਮੈਂ ਪੀਤੀ ਪੀਣਾ, ਮੈਂ ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ ਹੈ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ ਬੋਲਣਾ, ਗੁਰੂ ਮੇਰਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ ਮੈਂ, ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਹਾਂ, ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ ਪੀਤੀ, ਪੀਤੀ ਮੈਂ ਹੁਣ ਪੀਤੀ, ਇਸ ਟਾਈਮ ਪੀਤੀ ਮੈਂ।
ਤੇ ਇੱਥੇ ਅੱਛਾ,
ਕੱਲੇ ਆਏ ਹੋ?
ਨਹੀਂ, ਹਾਂ ਕੱਲੇ ਆਇਆ, ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਹੋਰ ਕਿੰਨੇ ਜਾਣੇ ਤੁਹਾਡੇ ਨਾਲ? ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਨਹੀਂ ਦਿੱਤਾ, ਅੰਦਰ ਨਹੀਂ ਜਾਣ ਦਿੱਤਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬਣੇ ਆਇਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ। ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ। ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ ਮੈਨੂੰ ਉੱਤੇ, ਆਪਾਂ ਤਾਂ ਉੱਤੇ ਜਾਣਾ।
ਬੰਦ ਕਰ ਦਿਓ, ਕਰ ਦੋ ਕਰ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਇਹ ਜਿਹੜਾ ਸ਼ਖਸ ਹੈ ਸਿੱਧਾ ਤੌਰ ਤੇ ਕਹਿ ਰਿਹਾ ਕਿ ਹਾਂ, ਮੈਂ ਸ਼ਰਾਬ ਪੀਤੀ ਹੈ, ਖੁਦ ਮੰਨ ਵੀ ਰਿਹਾ ਤੇ ਇਹ ਵੀ ਕਹਿ ਰਿਹਾ ਕਿ ਹਾਂ, ਮੈਂ ਅੰਦਰ ਨਹੀਂ ਗਿਆ। ਲੇਕਿਨ ਅ, ਦਰਬਾਰ ਸਾਹਿਬ ਦੇ ਪਰਿਸਰ ਦੇ ਬਾਹਰ ਜਦੋਂ ਇਸ ਨੂੰ ਦੇਖਿਆ ਗਿਆ ਤੇ ਉਸ ਤੋਂ ਬਾਅਦ ਅ, ਕੁਛ ਇਹੋ ਜਿਹੀ ਹਰਕਤਾਂ ਜਾਣਕਾਰੀ ਮੁਤਾਬਕ ਇਹ ਕਰ ਰਿਹਾ ਸੀ ਉਹ ਨਸ਼ੇ 'ਚ, ਤੇ ਉਸ ਤੋਂ ਬਾਅਦ ਲੋਕਾਂ ਨੇ ਜਦੋਂ ਇਹਨੂੰ ਦੇਖਿਆ ਤੇ ਉਸ ਤੋਂ ਬਾਅਦ ਉੱਥੇ ਅ, ਜੋ ਦੱਸਿਆ ਗਿਆ ਤੇ ਉਸ ਤੋਂ ਬਾਅਦ ਸੇਵਾਦਾਰਾਂ ਨੇ ਆ ਕੇ ਇਸ ਸ਼ਖਸ ਨੂੰ ਫੜਿਆ ਤੇ ਉਸ ਤੋਂ ਬਾਅਦ sri darbar sahib ਤੋਂ ਇਸ ਸ਼ਖਸ ਨੂੰ ਬਾਹਰ ਲੈ ਕੇ ਗਏ। ਲੇਕਿਨ ਇਹ ਵੱਡੀ ਘਟਨਾ ਕਹਿ ਸਕਦੇ ਹਾਂ ਕਿਉਂਕਿ ਇੱਕ ਤਰ੍ਹਾਂ ਦਾ ਅੱਜ ਅ, ਸ- sri darbar sahib ਇੱਕ ਬਹੁਤ ਹੀ ਪਵਿੱਤਰ ਜਗ੍ਹਾ ਹੈਗਾ ਤੇ ਅੱਜ ਜਦੋਂ ਅ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦਾ ਇੰਨਾ ਪਵਿੱਤਰ ਦਿਹਾੜਾ ਵੀ ਹੈਗਾ ਤੇ ਇਸ ਮੌਕੇ ਤੇ ਇਸ ਅ, ਸ਼ਖਸ ਦਾ ਸ਼ਰਾਬ ਪੀ ਕੇ ਇੰਜ ਦਰਬਾਰ ਸਾਹਿਬ ਪਹੁੰਚਣਾ ਕਿਤੇ ਨਾ ਕਿਤੇ ਬੜੀ ਮੰਦਭਾਗੀ ਘਟਨਾ ਜ਼ਰੂਰ ਹੈ। ਤੇ ਉਸਨੇ ਸਾਫ਼ ਤੌਰ ਤੇ ਕਿਹਾ ਕਿ ਉਹ ਕਰਨਿਆਲ ਹਰਿਆਣਾ ਦਾ ਰਹਿਣ ਵਾਲਾ ਹੈ ਤੇ ਅ, ਤਿੰਨ ਮਹੀਨਿਆਂ ਤੋਂ ਜਿਹੜਾ ਹੈਗਾ ਇੱਥੇ ਪੰਜਾਬ ਦੇ ਅੰਮ੍ਰਿਤਸਰ 'ਚ ਰਹਿ ਰਿਹਾ। ਲੇਕਿਨ ਇਹ ਵੱਡੀ ਮੰਦਭਾਗੀ ਘਟਨਾ ਜ਼ਰੂਰ ਹੈ ਤੇ ਵਾਇਰਲ ਵੀਡੀਓ ਸਾਹਮਣੇ ਹੈ ਜਿੱਥੇ ਸਾਫ਼ ਤੌਰ ਤੇ ਨਸ਼ੇ 'ਚ ਜਿਹੜਾ ਹੈਗਾ ਇਹ ਸ਼ਖਸ sri darbar sahib ਪਹੁੰਚ ਗਿਆ। ਹਾਲਾਂਕਿ ਇਸ ਵਿੱਚ ਉਸਦੀ ਕੀ ਮਨਸ਼ਾ ਸੀ, ਉਸਨੇ ਇਵੇਂ ਕਿਉਂ ਕੀਤਾ ਤੇ ਆਖਿਰਕਾਰ ਉਹ ਨਸ਼ੇ 'ਚ, ਕਿਉਂਕਿ ਸਿੱਖ ਸ਼ਖਸ ਹੈਗਾ ਵਾ ਜਿਸਨੇ ਅ, ਦਸਤਾਰ ਵੀ ਇਹਨਾਂ ਨੇ ਬੰਦੀ ਹੋਈ ਹੈ ਤੇ ਉਸ ਤੋਂ ਬਾਅਦ ਦਸਤਾਰ ਖੁਦ ਬੰਦੀ ਆ, ਅ, ਉਸ ਤੋਂ ਬਾਅਦ ਇਸ ਦੇ ਬਾਵਜੂਦ ਵੀ ਨਸ਼ੇ 'ਚ ਜਿਹੜਾ ਹੈਗਾ ਉਹ sri darbar sahib ਨੇ ਪਵਿੱਤਰ ਸਥਾਨ ਤੇ ਨਸ਼ਾ ਕਰਕੇ ਸ਼ਰਾਬ ਪੀ ਕੇ ਪਹੁੰਚਿਆ ਹੈ। ਇਹ ਬੜੀ ਮੰਦਭਾਗੀ ਘਟਨਾ ਜ਼ਰੀ ਸਾਹਮਣੇ ਆਈ ਹੈ। ਹਾਲਾਂਕਿ ਹਜੇ ਤੱਕ ਇਹ ਸਾਫ਼ ਨਹੀਂ ਹੋਈ ਇਸ ਸ਼ਖਸ ਨੇ ਇਵੇਂ ਕਿਉਂ ਕੀਤਾ, ਲੇਕਿਨ ਇਹ ਮੰਦਭਾਗੀ ਘਟਨਾ ਜ਼ਰੂਰ ਸਾਹਮਣੇ ਆਈ ਹੈ। ਬਾਕੀ ਇਸ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ ਪੰਜਾਬ।